ਪੰਜਾਬ ਦੀ ਧੀ ਨੇ ਰਚਿਆ ਇਤਿਹਾਸ।
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਸਭ ਨੂੰ ਬੱਚਿਆਂ ਨੂੰ ਉਤਸ਼ਾਹ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ।
USA ਚ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਕੀਤਾ ਰੌਸ਼ਨ।
ਖੇਡਾਂ ਸਾਨੂੰ ਬਹੁਤ ਕੁਝ ਦਿੰਦੀਆਂ ਨੇ, ਬਹੁਤ। ਅਸੀਂ ਨੌਕਰੀ ਵੀ ਖੇਡਾਂ ਦੇ ਸਿਰ ਤੇ ਲਈ ਆ। ਜੇ ਆਪਾਂ ਖੇਡਾਂ 'ਚ ਅੱਗੇ ਜਾਂਦੇ ਆ ਤਾਂ 5% ਕੋਟੇ ਦੇ ਹਿਸਾਬ ਨਾਲ ਸਾਨੂੰ ਹਰ ਇੱਕ ਉਹਦੇ ਵਿੱਚ ਸਾਨੂੰ ਕੋਟਾ ਦਿੱਤਾ ਜਾਂਦਾ ਆ ਤੇ ਆਪਾਂ ਮੈਡਲ ਦੇ ਸਿਰ ਤੇ, ਨੈਸ਼ਨਲ ਮੈਡਲ ਦੇ ਸਿਰ ਤੇ ਜੌਬ ਪ੍ਰਾਪਤ ਕਰ ਸਕਦੇ ਹਾਂ।
ਵਰਲਡ ਪੁਲਿਸ ਐਂਡ ਫਾਇਰ ਖੇਡਾਂ 'ਚ ਮਾਰੀਆਂ ਮੱਲਾਂ।
ਬਹੁਤ ਸਾਲਾਂ ਤੋਂ ਇਹਨੇ ਮਿਹਨਤ ਕੀਤੀ ਤੇ ਫਸਟ ਟਾਈਮ ਇਹਦਾ ਇੰਟਰਨੈਸ਼ਨਲ ਮੈਡਲ ਆਏ ਨੇ। ਫਸਟ ਟਾਈਮ, ਪਹਿਲਾਂ ਇੰਡੀਆ ਲੈਵਲ ਦੇ ਕੰਪੀਟੀਸ਼ਨ ਕੰਪੀਟ ਕਰਦੀ ਰਹੀ ਹੈ ਤੇ ਇਸ ਵਾਰ ਇੰਟਰਨੈਸ਼ਨਲ ਮੈਡਲ ਮਹਾਰਾਜ ਨੇ ਇਹਦੀ ਝੋਲੀ ਪਾਏ ਨੇ।
ਅੱਜ ਸਾਨੂੰ ਜਿੰਨੀ ਖੁਸ਼ੀ ਹੋਈ ਹੈ ਵੀ ਸਾਡੇ ਸ਼ਹਿਰ ਦੀ ਲੜਕੀ, ਸਾਡੀ ਅਨਮੋਲ ਬੇਟੀ ਸੁਪੁੱਤਰੀ ਸਰਦਾਰ ਹਰਜਿੰਦਰ ਸਿੰਘ ਜੀ ਦੋਰਾਹੇ ਤੋਂ ਵਰਲਡ ਦੇ ਵਿੱਚੋਂ ਤਿੰਨ ਕਾਂਸੀ ਦੇ ਔਰ ਇੱਕ ਗੋਲਡ ਮੈਡਲ ਲੈ ਕੇ ਆਏ ਹਨ, ਤਿੰਨ ਗੋਲਡ, ਸੌਰੀ, ਤਿੰਨ ਗੋਲਡ ਲੈ ਕੇ ਆਏ ਹਨ। ਸਾਨੂੰ ਬਹੁਤ ਹੀ ਖੁਸ਼ੀ ਹੈ।
ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਦੋਰਾਹੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਅਸੀਂ ਉਹਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੋਰਾਹੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ।
20-20 ਸਾਲ, 18-18 ਸਾਲ ਦੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ। ਇਹ ਬਿਲਕੁਲ ਗਲਤ ਗੱਲ ਆ। ਇਹ ਹੋਣਾ ਨਹੀਂ ਚਾਹੀਦਾ। ਸਾਰੇ ਮਿਲ ਕੇ ਹੰਭਲਾ ਮਾਰੀਏ, ਇਹ ਨਸ਼ਿਆਂ ਦਾ ਖਾਤਮਾ ਕਰੀਏ।
ਬਹੁਤ ਵਧੀਆ ਹੈ, ਮਾਣ ਮਹਿਸੂਸ ਹੁੰਦਾ ਵੀ ਆਪਣੇ ਮਾਂ ਪਿਓ ਦਾ ਵੀ ਮਾਣ, ਮੇਰੇ ਡੈਡੀ ਨੂੰ ਮੇਰੇ ਤੇ ਬਹੁਤ ਖੁਸ਼ੀ ਆ ਔਰ ਮੇਰੇ ਹਸਬੰਡ, ਮੈਂ ਉੱਦਾਂ ਗੁਰਦਾਸਪੁਰ ਵਿਆਹੀ ਆ ਬੱਬੇ ਵਾਲੀ, ਤੇ ਮੇਰੇ ਹਸਬੰਡ ਵੀ ਖੁਦ ਗੇਮ ਕਰਦੇ ਆ, ਹੈਮਰ ਥਰੋਅਰ ਨੇ, ਤੇ ਉਹਨਾਂ ਦਾ ਵੀ ਮੈਨੂੰ ਬਹੁਤ ਸਪੋਰਟ ਆ, ਉਹ ਮੈਨੂੰ ਬਹੁਤ ਸਪੋਰਟ ਕਰਦੇ ਆ।
ਚਾਹੇ ਮੁੰਡਾ ਚਾਹੇ ਕੁੜੀ ਆ, ਹਰੇਕ ਲਈ ਇੱਕੇ ਨਿਯਮ ਆ ਵੀ ਹਮੇਸ਼ਾ ਹਮੇਸ਼ਾ ਆਪਣੇ ਮਾਂ ਬਾਪ ਦਾ ਕਹਿਣਾ ਮੰਨ ਕੇ, ਜਿੱਥੇ ਮਾਂ ਬਾਪ ਤੁਹਾਨੂੰ ਕਹਿੰਦੇ ਆ ਆਪਣੀ ਰਜ਼ਾ 'ਚ ਰਹੋ ਤੇ ਗੇਮ ਵੱਲ ਲੱਗੋ। ਜਿੰਨਾ ਸਪੋਰਟਿਵ ਮਾਂ ਬਾਪ ਹੋ ਸਕਦੇ ਆ ਬੱਚਿਆਂ ਲਈ, ਜਿੰਨਾ ਹੋ ਸਕਦਾ ਓਨਾ ਕਰੋ। ਬੱਚਾ ਜੋ ਕਰਨਾ ਚਾਹੁੰਦਾ, ਪਹਿਲਾਂ ਉਹ ਕੈਰੀਅਰ ਚੂਜ਼ ਕਰਨ ਦਿਓ ਬੱਚੇ ਨੂੰ। ਜੋ ਬੱਚਾ ਕਰਨਾ ਚਾਹੁੰਦਾ, ਹਮੇਸ਼ਾ ਉਹਨੂੰ ਉਹ ਕਰਨ ਦਿਓ। ਬਾਕੀ ਮਹਾਰਾਜ ਦੀ ਮਿਹਰ ਹੁੰਦੀ ਆ।
ਅਨਮੋਲ ਕੌਰ ਨੇ ਦੁਨੀਆ ਭਰ 'ਚ ਦੋਰਾਹਾ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਵਿੱਚ ASI ਵਜੋਂ ਤਾਇਨਾਤ ਅਨਮੋਲ ਕੌਰ ਨੇ ਅਮਰੀਕਾ 'ਚ ਹੋਈ ਵਿਸ਼ਵ ਪੁਲਿਸ ਫਾਇਰ ਗੇਮ 'ਚ ਹਿੱਸਾ ਲਿਆ ਤੇ ਤਿੰਨ ਸੋਨੇ ਅਤੇ ਇੱਕ ਕਾਂਸੀ ਦਾ ਤਗਮਾ ਜਿੱਤਿਆ। ਅੱਜ ਦੋਰਾਹਾ ਵਾਪਸ ਆਉਣ ਤੇ ਅਨਮੋਲ ਕੌਰ ਦਾ ਸ਼ਹਿਰ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਤੇ ਸ਼ਹਿਰ ਵਾਸੀਆਂ ਅਤੇ ਪਰਿਵਾਰ ਨੇ ਢੋਲ ਵਜਾ ਕੇ, ਫੁੱਲਾਂ ਦੀ ਮਾਲਾ ਪਾ ਕੇ ਉਸ ਦਾ ਸਵਾਗਤ ਕੀਤਾ। ਅਨਮੋਲ ਦੀ ਖੁਸ਼ੀ ਉਸ ਦੇ ਪਿਤਾ ਹਰਜਿੰਦਰ ਸਿੰਘ ਦੀਆਂ ਅੱਖਾਂ 'ਚ ਸਾਫ਼ ਦਿਖਾਈ ਦੇ ਰਹੀ ਸੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਅਨਮੋਲ ਕੌਰ ਨੇ ਕਿਹਾ ਕਿ ਜੇਕਰ ਤੁਸੀਂ ਲਗਨ ਨਾਲ ਮਿਹਨਤ ਕਰੋਗੇ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ। ਇਸ ਮੌਕੇ ਉਹਨਾਂ ਨੇ ਕੁੜੀਆਂ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਆਪਣੇ ਆਪ ਨੂੰ ਮਜ਼ਬੂਤ ਬਣਾਓ ਤੇ ਮਿਹਨਤ ਕਰਕੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰੋ। ਅਨਮੋਲ ਦਾ ਸਵਾਗਤ ਕਰਨ ਲਈ ਸ਼ਹਿਰ ਵਾਸੀ ਇੱਥੇ ਇਕੱਠੇ ਖੜੇ ਦਿਖਾਈ ਦਿੱਤੇ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਪਹੁੰਚਿਆ ਨਹੀਂ, ਜਿਸ ਕਰਕੇ ਲੋਕ ਚਰਚਾ ਕਰਦੇ ਦਿਖਾਈ ਦੇ ਰਹੇ ਨੇ। ਦੋਰਾਹਾ ਪਹੁੰਚਣ ਤੇ ਅਨਮੋਲ ਕੌਰ ਦਾ ਸਨਮਾਨ ਕਰਕੇ ਬੇਹੱਦ ਮਾਣ ਹੋਇਆ। ਇਹ ਸਿਰਫ ਅਨਮੋਲ ਦੀ ਜਿੱਤ ਨਹੀਂ, ਸਾਡੀ ਪੂਰੀ ਕੌਮ ਦੀ ਜਿੱਤ ਹੈ। ਸਾਡੀਆਂ ਕੁੜੀਆਂ ਵੀ ਹਰ ਖੇਤਰ 'ਚ ਅੱਗੇ ਨੇ।
ਮੇਰਾ ਨਾਮ ਅਨਮੋਲ ਕੌਰ। ਸਫ਼ਰ ਬਹੁਤ ਵਧੀਆ ਰਿਹਾ, ਖੁਦ ਨੂੰ ਬਹੁਤ ਬੜਾ ਮਾਣ ਹੋ ਰਿਹਾ ਵੀ ਇੰਡੀਆ ਦੇ ਲਈ ਅਸੀਂ ਮੈਡਲ ਲੈ ਕੇ ਆਏ ਆ। ਅਸੀਂ 285 ਜਾਣੇ ਗਏ ਸੀ, ਸਾਰਿਆਂ ਦੀ ਅਚੀਵਮੈਂਟ ਬਹੁਤ ਵਧੀਆ ਰਹੀ ਆ। ਆਪਣੇ ਪੰਜਾਬ ਚ ਟੋਟਲ 13 ਜਾਣੇ ਗਏ ਸੀਗੇ, ਸਾਰਿਆਂ ਦੀ ਮੈਡਲ ਨੇ ਬਹੁਤ ਵਧੀਆ। ਯੂਥ ਨੂੰ ਬਸ ਇਹ ਆ ਵੀ ਖੇਡਾਂ ਸਾਨੂੰ ਬਹੁਤ ਕੁਝ ਦਿੰਦੀਆਂ ਨੇ, ਬਹੁਤ ਅਸੀਂ ਨੌਕਰੀ ਵੀ ਖੇਡਾਂ ਦੇ ਸਿਰ ਤੇ ਲਈ ਆ। ਜੇ ਆਪਾਂ ਖੇਡਾਂ 'ਚ ਅੱਗੇ ਜਾਂਦੇ ਆ ਤਾਂ 5% ਕੋਟੇ ਦੇ ਹਿਸਾਬ ਨਾਲ ਸਾਨੂੰ ਹਰ ਇੱਕ ਉਹਦੇ ਵਿੱਚ ਸਾਨੂੰ ਕੋਟਾ ਦਿੱਤਾ ਜਾਂਦਾ ਆ ਤੇ ਆਪਾਂ ਮੈਡਲ ਦੇ ਸਿਰ ਤੇ, ਨੈਸ਼ਨਲ ਮੈਡਲ ਦੇ ਸਿਰ ਤੇ ਜੌਬ ਪ੍ਰਾਪਤ ਕਰ ਸਕਦੇ ਹਾਂ। ਵਰਲਡ ਪੁਲਿਸ ਦੇ ਵਿੱਚ ਏਜ ਕੈਟਾਗਰੀ ਅਕੋਰਡਿੰਗ ਮੈਂ ਲਿਆ, ਮੈਂ 30 ਤੋਂ 34 ਕੈਟਾਗਰੀ ਦੇ ਵਿੱਚ ਖੇਡੀ ਸੀ। ਮੈਂ ਡਿਸਕਸ, ਸ਼ਾਟਪੁੱਟ, ਹੈਮਰ ਤੇ ਜੈਵਲਿਨ ਦੇ ਵਿੱਚ ਮੈਡਲ ਪ੍ਰਾਪਤ ਕੀਤਾ। ਬਹੁਤ ਵਧੀਆ ਹੈ, ਮਾਣ ਮਹਿਸੂਸ ਹੁੰਦਾ ਵੀ ਆਪਣੇ ਮਾਪਿਓ ਦਾ ਵੀ ਮਾਣ, ਮੇਰੇ ਡੈਡੀ ਨੂੰ ਮੇਰੇ ਤੇ ਬਹੁਤ ਖੁਸ਼ੀ ਆ ਔਰ ਮੇਰੇ ਹਸਬੰਡ, ਮੈਂ ਉੱਦਾਂ ਗੁਰਦਾਸਪੁਰ ਵਿਆਹੀ ਆ ਬੱਬੇ ਵਾਲੀ, ਤੇ ਮੇਰੇ ਹਸਬੰਡ ਵੀ ਖੁਦ ਗੇਮ ਕਰਦੇ ਆ, ਹੈਮਰ ਥਰੋਅਰ ਨੇ, ਤੇ ਉਹਨਾਂ ਦਾ ਵੀ ਮੈਨੂੰ ਬਹੁਤ ਸਪੋਰਟ ਆ, ਉਹ ਮੈਨੂੰ ਬਹੁਤ ਸਪੋਰਟ ਕਰਦੇ ਆ। ਤੇ ਮੇਰੇ ਮਦਰ ਇਨ ਲਾਅ ਵੀ ਮੈਨੂੰ, ਕਿਉਂਕਿ ਮੇਰਾ 4 ਸਾਲ ਦਾ ਬੇਟਾ ਵਾ ਤੇ ਉਹ ਮੇਰੇ ਮਦਰ ਇਨ ਲਾਅ ਸਾਂਭਦੇ ਆ, ਜਿਹਨਾਂ ਦੇ ਸਿਰ ਤੇ ਮੈਂ ਗੇਮ ਕਰਦੀ ਆ ਟੈਨਸ਼ਨ ਫ੍ਰੀ ਹੋ ਕੇ। ਹਾਂਜੀ, ਉਹ ਹਰ ਇੱਕ ਆਪਣੇ ਆਪ ਵੀ ਜੇ ਤੁਹਾਡੇ 'ਚ ਹਿੰਮਤ ਆ ਤਾਂ ਤੁਸੀਂ ਸਭ ਕੁਝ ਕਰ ਸਕਦੇ ਹੋ। ਸਰ ਸੌਰੀ, ਮੈਂ ਇਸ ਅਕੋਰਡਿੰਗ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ। ਤੁਸੀਂ ਸਾਰੇ ਪਹੁੰਚੇ, ਬਹੁਤ ਖੁਸ਼ੀ ਆ। ਉਹਨਾਂ ਨੇ ਮੇਰਾ ਇੱਥੇ ਸਵਾਗਤ ਕੀਤਾ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। Thank you so much. ਇਦਾਂ ਦਾ ਹੋਣਾ ਚਾਹੀਦਾ ਵੀ ਅੱਗੇ ਤੋਂ ਹੋਰ ਉਤਸ਼ਾਹ ਮਿਲਦਾ ਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕੀ ਮਾਣ ਮਹਿਸੂਸ ਕਰਦੇ ਹੋ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਸਭ ਨੂੰ ਬੱਚਿਆਂ ਨੂੰ ਉਤਸ਼ਾਹ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ। ਬਾਕੀ ਦੂਜਾ ਜੋ ਅੱਜ ਦੁਨੀਆ ਤੇ ਚੱਲ ਰਿਹਾ, 20-20 ਸਾਲ, 18-18 ਸਾਲ ਦੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਇਹ ਬਿਲਕੁਲ ਗਲਤ ਗੱਲ ਆ। ਇਹ ਹੋਣਾ ਨਹੀਂ ਚਾਹੀਦਾ। ਸਾਰੇ ਮਿਲ ਕੇ ਹੰਭਲਾ ਮਾਰੀਏ, ਇਹ ਨਸ਼ਿਆਂ ਦਾ ਖਾਤਮਾ ਕਰੀਏ।
ਤੁਸੀਂ ਪਿਤਾ ਹੋਣ ਦੇ ਨਾਤੇ ਲੜਕੀ ਨੂੰ ਕਿਵੇਂ ਦੇਖਦੇ ਹੋ?
ਮੈਂ ਜੀ, ਮੇਰਾ ਇਹ ਬੇਟਾ ਹੀ ਆ। ਇਹਨੂੰ ਮੈਂ ਇਹਦੀ ਉਹ ਮੈਨੂੰ ਇਹ ਜੋ ਖੁਰਾਕ ਵਗੈਰਾ ਸੀ ਨਾ, ਮੈਂ ਖੁਦ ਬਣਾ ਕੇ ਭੇਜਦਾ ਸੀ ਉਸ ਨੂੰ। ਕੋਈ ਕਮੀ ਨਹੀਂ ਰਹਿਣੀ ਚਾਹੀਦੀ ਜੋ ਵੀ ਹੈ। ਬਾਕੀ ਮੇਰਾ ਦਮਾਦ ਆ ਜਿਹੜਾ, ਉਹ ਬਹੁਤ ਖੁਦ ਸਪੋਰਟਸਮੈਨ ਆ, ਇਹੀ ਹੈ ਬਸ ਉਹ ਕਰਦਾ ਉਹਨੂੰ ਬਹੁਤ ਜ਼ਿਆਦਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ, ਆਪਣੇ ਬੱਚਿਆਂ ਨੂੰ ਗੇਮ 'ਚ ਪਾ ਕੇ ਅੱਗੇ ਪਹੁੰਚਾਓ ਤੱਕ ਨੌਕਰੀ ਮਿਲ ਜਾਂਦੀ ਹੈ ਜੀ।
ਸਭ ਤੋਂ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਜਿਹਦੇ ਦੀ ਝੋਲੀ ਇਹ ਮੈਡਲ ਪਾਏ ਨੇ। ਬਹੁਤ ਸਾਲਾਂ ਤੋਂ ਇਹਨੇ ਮਿਹਨਤ ਕੀਤੀ ਤੇ ਫਸਟ ਟਾਈਮ ਇਹਦਾ ਇੰਟਰਨੈਸ਼ਨਲ ਮੈਡਲ ਆਏ ਨੇ। ਫਸਟ ਟਾਈਮ, ਪਹਿਲਾਂ ਇੰਡੀਆ ਲੈਵਲ ਦੇ ਕੰਪੀਟੀਸ਼ਨ ਕੰਪੀਟ ਕਰਦੀ ਰਹੀ ਹੈ ਤੇ ਇਸ ਵਾਰ ਇੰਟਰਨੈਸ਼ਨਲ ਮੈਡਲ ਮਹਾਰਾਜ ਨੇ ਇਹਦੀ ਝੋਲੀ ਪਾਏ ਨੇ। ਬਹੁਤ ਖੁਸ਼ੀ ਦੀ ਗੱਲ ਆ ਤੇ ਸਭ ਤੋਂ ਬੜੀ ਗੱਲ ਹੈ ਵੀ ਦੋਰਾਹੇ ਸ਼ਹਿਰ ਦੀ ਤੇ ਪਿੰਡ ਦੀ ਬੜੀ ਖੁਸ਼ੀ ਦੀ ਗੱਲ ਆ ਕਿ ਮੇਰੇ ਪਿੰਡ ਦੇ ਵਿੱਚ ਮੈਡਲ ਇੰਟਰਨੈਸ਼ਨਲ ਆਏ ਨੇ।
ਮੈਸੇਜ ਤਾਂ ਇਹੀ ਆ ਜੀ, ਚਾਹੇ ਮੁੰਡਾ ਚਾਹੇ ਕੁੜੀ ਆ, ਹਰੇਕ ਲਈ ਇੱਕੇ ਨਿਯਮ ਆ ਵੀ ਹਮੇਸ਼ਾ ਹਮੇਸ਼ਾ ਆਪਣੇ ਮਾਂ ਦਾ ਕਹਿਣਾ ਮੰਨ ਕੇ ਜਿੱਥੇ ਮਾਂ ਬਾਪ ਤੁਹਾਨੂੰ ਕਹਿੰਦੇ ਆ ਆਪਣੀ ਰਜ਼ਾ 'ਚ ਰਹੋ ਤੇ ਗੇਮ ਵੱਲ ਲੱਗੋ। ਜਿੰਨਾ ਸਪੋਰਟਿਵ ਮਾਂ ਬਾਪ ਹੋ ਸਕਦੇ ਆ ਬੱਚਿਆਂ ਲਈ, ਜਿੰਨਾ ਹੋ ਸਕਦਾ ਓਨਾ ਕਰੋ। ਬੱਚਾ ਜੋ ਕਰਨਾ ਚਾਹੁੰਦਾ, ਪਹਿਲਾਂ ਉਹ ਕੈਰੀਅਰ ਚੂਜ਼ ਕਰਨ ਦਿਓ ਬੱਚੇ ਨੂੰ। ਜੋ ਬੱਚਾ ਕਰਨਾ ਚਾਹੁੰਦਾ, ਹਮੇਸ਼ਾ ਉਹਨੂੰ ਉਹ ਕਰਨ ਦਿਓ। ਬਾਕੀ ਮਹਾਰਾਜ ਦੀ ਮਿਹਰ ਹੁੰਦੀ ਆ ਤੇ ਕਾਫੀ ਸਾਲੋਂ ਲੱਗੇ। 2011 ਤੋਂ ਸਟਰਗਲ ਸ਼ੁਰੂ ਹੋਇਆ ਸੀ ਇਹਦਾ। ਸਾਡੇ ਪਿੰਡ ਦੇ ਕੋਚ ਸਾਹਿਬ ਨੇ ਹਰਿੰਦਰ ਸਰ ਚੀਮਾ, ਕਿਉਂਕਿ ਕਹਿੰਦੇ ਜਿਹਨੇ ਮੁੱਢ ਦਿੱਤਾ ਹੋਵੇ ਨਾ, ਉਹਦਾ ਨਾਂ ਲੈਣਾ ਚਾਹੀਦਾ ਹਮੇਸ਼ਾ। ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੈਮਰ ਥਰੋ ਇਹਨਾਂ ਨੂੰ ਸਟਾਰਟ ਕਰਾਇਆ ਸੀਗਾ ਤੇ ਹੌਲੀ ਹੌਲੀ ਪ੍ਰਮੋਟ ਹੁੰਦੇ ਹੁੰਦੇ ਜਿਵੇਂ ਇੰਟਰਨੈਸ਼ਨਲ ਆਪਣੇ ਕੋਚਸ ਦੇ ਅੰਡਰ ਟ੍ਰੇਨਿੰਗ ਕਰਦੇ ਕਰਦੇ ਤੇ ਅੱਜ ਮਹਾਰਾਜ ਨੇ ਤੁਹਾਡੇ ਸਾਹਮਣੇ ਮੁਕਾਮ ਹਾਸਿਲ ਕਰਾਤਾ ਇਹਨਾਂ ਨੂੰ, ਤੇ ਸਭ ਤੋਂ ਬੜੀ ਗੱਲ ਤਾਂ ਇਹੀ ਹੈ ਜੀ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਲੜਕੀ ਆਪਣੇ ਸ਼ਹਿਰ ਦੀ ਇੱਕ ਪ੍ਰਾਪਤੀ ਕਰਕੇ ਆਈ ਹੈ, ਮਾਣਮੱਤੀ ਪ੍ਰਾਪਤੀ।
ਬੜਾ ਇੱਧਰ ਧਿਆਨ ਦਿਓ। ਮੈਂ ਦੱਸ ਨਹੀਂ ਸਕਦਾ ਅੱਜ ਸਾਨੂੰ ਜਿੰਨੀ ਖੁਸ਼ੀ ਹੋਈ ਹੈ ਵੀ ਸਾਡੇ ਸ਼ਹਿਰ ਦੀ ਲੜਕੀ, ਸਾਡੀ ਅਨਮੋਲ ਬੇਟੀ ਸੁਪੁੱਤਰੀ ਸਰਦਾਰ ਹਰਜਿੰਦਰ ਸਿੰਘ ਜੀ ਦੋਰਾਹੇ ਤੋਂ ਵਰਲਡ ਦੇ ਵਿੱਚੋਂ ਤਿੰਨ ਕਾਂਸੀ ਦੇ ਔਰ ਇੱਕ ਗੋਲਡ ਮੈਡਲ ਲੈ ਕੇ ਆਏ ਹਨ। ਤਿੰਨ ਗੋਲਡ, ਸੌਰੀ, ਤਿੰਨ ਗੋਲਡ ਲੈ ਕੇ ਆਏ ਹਨ। ਸਾਨੂੰ ਬਹੁਤ ਹੀ ਖੁਸ਼ੀ ਹੈ ਜਿਹਨੇ ਸਾਡੇ ਦੋਰਾਹੇ ਦਾ ਨਾਮ, ਸਾਡੇ ਪੰਜਾਬ ਦਾ ਨਾਮ, ਸਾਡੇ ਇੰਡੀਆ ਦਾ ਨਾਮ ਮਸ਼ਹੂਰ ਕੀਤਾ ਹੈ। ਅਮਰੀਕਾ ਵਿੱਚ ਜਾ ਕੇ ਇੰਨੀ ਮੱਲ ਮਾਰਨੀ, 13 ਕੁੜੀਆਂ ਪੰਜਾਬ ਚੋਂ ਗਈਆਂ ਨੇ, ਜਿਹਨਾਂ ਚੋਂ ਕੁੜੀ ਸਾਡੀ ਫਸਟ ਆਈ ਹੈ। ਮੈਂ ਇਸ ਨੂੰ, ਇਹਦੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਯੂਥ ਨੂੰ ਇਹ ਸੁਨੇਹਾ ਦਿੰਦਾ ਵੀ ਨਸ਼ੇ ਛੱਡੋ ਤੇ ਇਸ ਤਰ੍ਹਾਂ ਦੀ ਲੜਕੀ ਵਾਂਗੂ ਹਿੰਮਤ ਕਰਕੇ ਤਗੜੇ ਹੋ ਕੇ ਦੇਸ਼ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੋ।
Singh ji, ਸਾਡੇ ਵੀਰ, ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਦੀ ਬੇਟੀ, ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਦੋਰਾਹੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ, ਅਸੀਂ ਉਹਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੋਰਾਹੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਬੱਚੇ ਵਧੀਆ ਤਾਂ ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਗੇਮਾਂ ਨਾਲ ਜੁੜਨਾ ਚਾਹੀਦਾ। ਨਸ਼ਿਆਂ ਦੀ ਜਿਹੜੀ ਅੱਜ ਕੱਲ੍ਹ ਬੱਚੇ ਨਸ਼ਿਆਂ ਦੀ ਦੌੜ 'ਚ ਲੱਗੇ, ਨਸ਼ੇ ਛੱਡ ਕੇ ਗੇਮਾਂ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਇਹੀ ਕਹਿੰਦਾ ਜਾਣਾ।